2 ਸਾਲ ਤੋਂ ਖਰੜ, Mohali, ਜੀਰਕਪੁਰ ਅਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਦਿਨ ਦਿਹਾੜੇ ਬੰਦ ਘਰਾਂ ਵਿੱਚ ਚੋਰੀ ਕਰ ਰਹੇ ਗਰੋਹ ਦੇ ਤਿੰਨ ਲੋਕਾਂ ਨੂੰ ਸੀਆਈਏ ਸਟਾਫ ਖਰੜ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇਹਨਾਂ ਕੋਲੋਂ 60 ਲੱਖ ਰੁਪਏ ਕੀਮਤ ਦੇ ਸੋਨੇ, ਚਾਂਦੀ ਅਤੇ ਡਾਇਮੰਡ ਦੇ ਗਹਿਣੇ ਅਤੇ 4,82,000 ਰੁਪਏ ਨਕਦ ਬਰਾਮਦ ਕੀਤੇ ਨੇ। ਗ੍ਰਿਫਤਾਰ ਮੁਲਜ਼ਮਾਂ ਵਿੱਚੋਂ ਯਮੁਨਾਨਗਰ ਦੇ ਪਿੰਡ ਬੁਬਕਾ ਦਾ ਨਰਿੰਦਰ, ਹਰਿਆਣਾ ਦੇ ਸਾਹਾ ਦਾ ਸੰਦੀਪ ਅਤੇ ਖਰੜ ਦਾ ਰਿੱਕੀ ਬਾਲੀ ਪਿਛਲੇ 2 ਸਾਲਾਂ ਤੋਂ ਖਰੜ, Mohali, ਜੀਰਕਪੁਰ ਅਤੇ ਇਸ ਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਸਰਗਰਮ ਸਨ। ਇਹ ਤਿੰਨੋਂ ਬੰਦ ਘਰਾਂ ਦੀ ਪਹਿਲਾਂ ਰੇਕੀ ਕਰਦੇ ਸਨ ਅਤੇ ਫਿਰ ਦਿਨ ਦਿਹਾੜੇ ਚੋਰੀ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਘਟਨਾ ਤੋਂ ਬਾਅਦ ਜਿਨ੍ਹਾਂ ਸ਼ਹਿਰਾਂ ਵਿੱਚ ਪੁਲਿਸ ਦੀ ਚੌਕਸੀ ਵੱਧ ਜਾਂਦੀ ਸੀ, ਇਹ ਤਿੰਨੋਂ ਉਹ ਸ਼ਹਿਰ ਛੱਡ ਦਿੰਦੇ ਸਨ ਅਤੇ ਕਿਸੇ ਦੂਜੇ ਸ਼ਹਿਰ ਵਿੱਚ ਜਾ ਕੇ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਪੁੱਛਗਿੱਛ ਵਿੱਚ ਮੁਲਜ਼ਮ ਨਰਿੰਦਰ ਕੁਮਾਰ 1994 ਵਿੱਚ ਪੈਰਾ ਕਮਾਂਡੋ ਮਿਲਟਰੀ ਵਿੱਚ ਭਰਤੀ ਹੋਇਆ ਸੀ, ਪਰ ਉਸਨੇ 2006 ਵਿੱਚ ਆਪਣੇ ਤਿੰਨ ਦੋਸਤਾਂ ਦੇ ਨਾਲ ਮਿਲ ਕੇ ਪਿੰਡ ਪਤਰੇੜੀ, ਜ਼ਿਲ੍ਹਾ ਅੰਬਾਲਾ ਦੀ SBI branch ਵਿੱਚ ਬੈਂਕ ਮੁਲਾਜ਼ਮ ਨੂੰ ਬੰਧਕ ਬਣਾ ਲਿਆ ਸੀ ਅਤੇ ਹਥਿਆਰਾਂ ਦੀ ਨੋਕ ਤੇ ਦਿਨ ਦਿਹਾੜੇ 10,50,000 ਰੁਪਏ ਲੁੱਟ ਲਏ ਸਨ। ਗ੍ਰਿਫਤਾਰ ਹੋਣ ਤੇ ਮਹਿਕਮੇ ਨੇ ਉਸ ਨੂੰ ਡਿਸਮਿਸ ਕਰ ਦਿੱਤਾ। ਦੂਜੇ ਮੁਲਜ਼ਮ ਸੰਦੀਪ ਕੁਮਾਰ ਦੇ ਖਿਲਾਫ ਪਹਿਲਾਂ ਤੋਂ ਹੀ ਪੰਚਕੂਲਾ ਵਿੱਚ ਚੋਰੀ ਦੇ 11, ਦੇਹਰਾਦੂਨ ਵਿੱਚ 5, ਬੀਕਾਨੇਰ ਵਿੱਚ 3 ਮੁਕੱਦਮੇ ਦਰਜ ਨੇ। ਇਹਨਾਂ ਵਿੱਚ ਕਈ ਮਾਮਲਿਆਂ ਵਿੱਚ ਉਹ ਸਜ਼ਾ ਵੀ ਕੱਟ ਚੁੱਕਾ ਹੈ। ਪੁਲਿਸ ਮੁਤਾਬਕ ਇਹਨਾਂ ਕੋਲੋਂ ਲੋਹੇ ਦੀਆਂ ਰੋਡ, ਪੇਚਕਸ ਅਤੇ ਤੇਜ਼ਧਾਰ ਹਥਿਆਰ ਬਰਾਮਦ ਕੀਤੇ ਗਏ ਨੇ।
ਇਹ ਰੈਕੀ ਕਰ ਲੈਂਦੇ ਸੀ ਕਿ ਖਾਲੀ ਘਰ ਕਿਹੜਾ ਹੈ। ਉਹਦੇ ਫਿਰ ਦਿਨ ਦੇ ਟਾਈਮ ਤੇ 11 ਤੋਂ 1 ਦਾ ਇਹਨਾਂ ਦਾ ਪ੍ਰੈਫਰਡ ਟਾਈਮ ਸੀ। ਉਹ ਚੈੱਕ ਕਰਨ ਵਾਸਤੇ ਕਈ ਵਾਰ ਬੈਲ ਮਾਰ ਕੇ ਵੀ ਦੇਖ ਲੈਂਦੇ ਸੀ ਕਿ ਕੋਈ ਅਲਰਟ ਤਾਂ ਨਹੀਂ ਜਾਂ ਕੋਈ ਅੰਦਰ ਤਾਂ ਨਹੀਂ। ਇਹ ਰੋਡਸ ਤੇ ਪੇਚਕਸ ਵਗੈਰਾ ਜਿਹੜੇ ਆਪਣੇ ਇੰਪਲੀਮੈਂਟਸ ਲੈ ਕੇ ਔਰ ਆਪਣੀ ਸੈਲਫ ਡਿਫੈਂਸ ਵਾਸਤੇ ਵੀ ਵੈਪਨ ਲੈ ਕੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ।